ਮਿਲੂਗੀ।
ਜਗਦੇਵ ਸਿੰਘ ਖੁੱਡੀਆਂ ਨੂੰ ਜਾਣਦੇ ਹੋ ਤੁਸੀਂ? ਸੁਣਿਆ ਉਹਨਾਂ ਬਾਰੇ?
ਜਗਦੇਵ ਸਿੰਘ ਖੁ- ਖੁੱਡੀਆਂ ਦਾ ਅਸੀਂ ਨੇੜੇ ਤੋਂ ਪ੍ਰਚਾਰ ਵਗੈਰਾ ਸੁਣਦੇ ਹਾਂ। ਇਹਨਾਂ ਦੇ ਜਿਹੜੇ ਡੈਡੀ ਜੀ ਸੀਗੇ, ਉਹਨਾਂ ਦੇ ਨਾਲ ਬਾਦਲ ਪਰਿਵਾਰ ਨੇ ਬਹੁਤ ਜ਼ਿਆਦਾ ਧੱਕਾ ਕੀਤਾ, ਮਰਵਾਏ ਕਰਿਆ, ਸਾਰਾ ਕੁਝ ਕੀਤਾ ਹੈ।
ਸਾਨੂੰ ਹੁਣ ਤੱਕ ਵਧੀਆ ਲੱਗੀ ਹੈ ਜਿਹੜੀ ਆਮ ਆਦਮੀ ਪਾਰਟੀ। ਉਹਨਾਂ ਦੇ ਮਨਾਂ ਦੇ ਵਿੱਚ ਇੱਕ ਦਿਲ ਐਂ ਟੁੱਟ ਚੁੱਕਿਆ ਸੀ ਉਹਨਾਂ ਦਾ ਵੀ ਯਾਰ ਕੀ ਪੜ੍ਹ ਕੇ ਕਰਾਂਗੇ।
ਸਾਡੇ ਪਿੰਡ ਬੁਰਜ ਢਿਲਵਾਂ ਦੇ ਵਿੱਚ ਘੱਟੋ ਘੱਟ ਦਸ ਮੁੰਡੇ ਨੌਕਰੀਆਂ ਤੇ ਲੱਗ ਗਏ ਸਾਰੇ।
ਤੇ ਉਹਨਾਂ ਦੇ ਪਾਪਾ ਜੀ ਸਾਡੇ ਕੋਲ ਇੱਥੇ ਖੜੇ ਨੇਗੇ।
ਚਲੋ ਹਜੇ ਦੋ ਸਾਲ ਦੀ ਇਹਨਾਂ ਦੀ ਸਰਕਾਰ ਹੈ, ਜਦੋਂ ਲੰਮਾ ਸਮਾਂ ਚੱਲੂਗੀ ਉਹ ਮੌਕਾ ਦੱਸਣਾ ਹੈਗਾ।
ਘਰ ਦਾ ਮੁੰਡਾ ਹੀ ਹੈ ਜਿਹੜਾ ਨਾਇਬ ਤਹਿਸੀਲਦਾਰ ਪਹੁੰਚ ਗਿਆ। ਤੇ
ਗੁਰਮੀਤ ਖੁੱਡੀਆਂ ਨੂੰ ਮਿਲੇ ਹੋ?
ਹਾਂਜੀ, ਮਿਲੇ ਜੀ।
ਕਿੱਦਾਂ ਦਾ ਸੁਭਾਅ ਆ?
ਬਹੁਤ ਵਧੀਆ ਸੁਭਾਅ ਜੀ ਗੁਰਮੀਤ ਖੁੱਡੀਆਂ ਦਾ, ਬਹੁਤ।
ਬਾਦਲ ਸਰਕਾਰ 'ਚ ਵੱਧ ਚੱਲੀ, ਕੋਈ ਰੌਲਾ ਨਹੀਂਗਾ।
ਅੱਛਾ, ਪੰਡਾਂ ਚੱਲਦੀਆਂ ਸੀ। ਅੱਛਾ
ਦੀ ਵਧੀਆ ਸਹੂਲਤ ਹੈ, ਹੋਰ ਪਾਣੀ ਦੀ ਵਧੀਆ ਸਹੂਲਤ ਹੈ, ਵਧੀਆ ਸਹੂਲਤਾਂ ਚੱਲਦੀਆਂ।
ਅੱਛਾ ਗੁਰ-
ਆਪਣੇ ਗੁਰਮੀਤ ਸਿੰਘ ਖੁੱਡੀਆਂ, ਇਹਨਾਂ ਨੇ ਬਾਦਲ ਪਰਿਵਾਰ ਨੂੰ ਹਰਾਇਆ, ਇੱਕ ਬਹੁਤ ਵੱਡੀ ਦੇਣ ਹੈ ਲੋਕਾਂ ਦੇ ਵਿੱਚ।
ਐ ਇਮਾਨਦਾਰ ਬੰਦਾ ਹੈ ਵੀ ਕੋਈ।
ਭਗਵੰਤ ਮਾਨ ਇਸ ਤਾਂ ਬਚਾਉਣ ਵਾਸਤੇ ਰੈਲੀ ਕੱਢ ਰਹੇ ਹੈ।
ਹਾਂ ਜੀ, ਬਚਾਉਣ ਵਾਸਤੇ ਸਾਬਤ ਹੈ, ਸਹੀ ਹੈ।
ਅੱਛਾ, ਉਹ
ਬਾਦਲ ਕਹਿੰਦਾ ਨਾ ਮੈਂ ਪੰਜਾਬ ਬਚਾਓ ਯਾਤਰਾ ਕਰਦਾ, ਸੁਖਬੀਰ ਬਾਦਲ ਉਹ ਆਪਦੀ ਪਾਰਟੀ ਬਚਾਓ ਯਾਤਰਾ ਸੀਗਾ, ਪੰਜਾਬ ਬਚਾਓ ਯਾਤਰਾ ਨਹੀਂ। ਪੰਜਾਬ ਨੂੰ ਤਾਂ ਉਹਨਾਂ ਨੇ ਲੁੱਟਿਆ ਹੈਗਾ ਦੋਨੇ ਹੱਥੀਂ। ਅਕਾਲੀ ਦਲ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ।
ਜੇ ਦੋ ਸਾਲ ਹੀ ਹੋਇਆ, ਦੋ ਸਾਲਾਂ 'ਚ ਹੋਰ ਭਗਵੰਤ ਮਾਨ ਕਰ ਵੀ ਕੀ ਦੇਵੇ ਇਕੱਲਾ ਬੰਦਾ ਉਹ।
ਜੋ ਬਾਦਲ ਦੇ ਘਰ ਵਾਲੀ ਸੀਗੀ ਸੁਰਿੰਦਰ ਕੌਰ, ਉਹ ਕਹਿੰਦੀ ਸੀ ਪੈਸੇ ਤੋਲ ਕੇ ਗਿਣਤੀ ਦੀ ਬਜਾਏ ਸਿੱਟ ਦਿਓ ਇੱਥੇ, ਫੇਰ ਨੌਕਰੀ ਮਿਲਦੀ ਸੀ।
ਚਾਰ ਜੂਨ ਤੋਂ ਬਾਅਦ ਕੰਮ ਰੁੜ ਪੈਣਗੇ।
ਅੱਛਾ, ਬਾਦਲਾਂ ਨੇ
ਦੂਜਾ ਕਾਰਨ ਇਹ ਸੀਗਾ ਵੀ ਇਹ ਗੈਂਗਸਟਰਾਂ ਵਾਲੇ ਵੱਧ ਰਹੇ ਸੀਗੇ ਬੱਚੇ, ਕਿਉਂਕਿ ਉਹਨਾਂ ਨੂੰ ਲੱਗਦਾ ਸੀਗਾ ਵੀ ਸਾਨੂੰ ਨੌਕਰੀ ਤਾਂ ਮਿਲਣ ਦਾ ਮਤਲਬ ਹੀ ਨਹੀਂਗਾ।
ਲੋਕ ਸਭਾ ਚੋਣਾਂ ਨੇ, ਲੋਕਾਂ ਤੋਂ ਜਾਣਾਂਗੇ ਕਿ ਲੋਕਾਂ ਦੇ ਕਿਹੜੇ ਮੁੱਦਿਆਂ ਤੇ ਇਸ ਵਾਰ ਗੱਲ ਹੋਣੀ ਚਾਹੀਦੀ ਹੈ ਤੇ ਚੋਣਾਂ ਦੇ ਵਿੱਚ ਕਿਹੜੀ ਸਰਕਾਰ ਇਸ ਵਾਰ ਫਤਵਾ ਜਿੱਤੇਗੀ, ਲੋਕਾਂ ਦਾ ਪਿਆਰ ਜਿੱਤੇਗੀ, ਕਿਉਂਕਿ ਪੰਜਾਬ ਨੂੰ ਵਸਾਉਣ ਦੀ ਗੱਲ ਹਰ ਵਾਰੀ ਕੀਤੀ ਜਾਂਦੀ ਹੈ, ਰੰਗਲਾ ਬਣਾਉਣ ਦੀ ਗੱਲ ਹਰ ਵਾਰ ਕੀਤੀ ਜਾਂਦੀ ਹੈ। ਸੱਥਾਂ ਦੇ ਵਿੱਚੋਂ ਚਰਚਾ ਜਿਹੜੀ ਛਿੜਦੀ ਹੈ, ਉਹਨਾਂ ਤੋਂ ਹੀ ਸਰਕਾਰਾਂ ਬਣਦੀਆਂ। ਅੱਜ ਮਾਨਸਾ ਦੇ ਪਿੰਡ ਬੁਰਜ ਢਿਲਵਾਂ ਪਹੁੰਚੇ ਹਾਂ, ਗੱਲਬਾਤ ਕਰਦੇ ਹਾਂ ਵੀ ਸੱਥਾਂ ਦੇ ਵਿੱਚ ਹੁਣ ਕੀ ਚਰਚਾ ਹੋਈ ਹੈ ਤੇ ਕਿਹੜੀ ਚਰਚਾ ਜ਼ੋਰਾਂ ਤੇ ਹੈ। ਬਾਈ ਜੀ, ਸਤਿ ਸ਼੍ਰੀ ਅਕਾਲ।
ਸੱਥਾਂ ਦੇ ਵਿੱਚ ਚਰਚਾ ਜਿਹੜੀ ਹੋ ਰਹੀ ਹੈ ਵੀ ਪੰਜਾਬ ਦੀ ਜਿਹੜੀ ਅਧੋਗਤੀ ਹੋਈ ਹੈ ਵੀ ਉਹਨੂੰ ਕਿਵੇਂ ਮੋੜ ਕੇ ਸੰਭਾਲਿਆ ਜਾ ਸਕੇ ਤੇ ਕਿਵੇਂ ਇਹ ਜਿਹੜੇ ਬੱਚਿਆਂ ਦਾ ਫਿਊਚਰ ਬਣਾਇਆ ਜਾ ਸਕੇ ਤੇ ਕਿਵੇਂ ਜਿਹੜੇ ਅਸੀਂ ਰੰਗਲੇ ਪੰਜਾਬ ਦੀ ਗੱਲ ਭਾਵੇਂ ਸ਼ਬਦਾਂ 'ਚ ਹੀ ਕਰਦੇ ਹਾਂ ਤੇ ਉਹਨੂੰ ਅਸੀਂ ਸੱਚੀ ਮੁੱਚੀ ਪ੍ਰੈਕਟੀਕਲ ਕਰ ਸਕੀਏ।
ਹੂੰ
ਇਹ ਤਾਂ ਹੀ ਕਰ ਸਕਾਂਗੇ ਜੇ ਅਸੀਂ ਆਪਣੇ ਆਪਣੇ ਹਿਸਾਬ ਦੀ ਸੁਪਨਿਆਂ ਦੀ ਸਰਕਾਰ ਜਾਂ ਆਪਣੇ ਜਿਹੜੀ ਗਰਾਊਂਡ ਲੈਵਲ ਤੇ ਕੰਮ ਕਰਨ ਵਾਲੀ ਸਰਕਾਰ ਚੁਣ ਸਕੀਏ। ਉਹ ਨਿਕਲੂ ਸਾਡੇ ਵਿਚਾਰਾਂ 'ਚੋਂ। ਜਿੰਨਾ ਚਿਰ ਸੱਥਾਂ ਦੇ ਵਿੱਚ ਸਾਡੀ ਸਾਡੇ ਵਿਚਾਰ ਨਹੀਂ ਇੱਕ ਦੂਜੇ ਨਾਲ ਟਕਰਾਉਂਦੇ, ਅਸੀਂ ਇੱਕ ਦੂਜੇ ਤੋਂ ਸਿੱਖਦੇ ਨਹੀਂ ਗੇ, ਓਨਾ ਚਿਰ ਸਾਡਾ ਇਹ ਫੈਸਲਾ ਨਹੀਂ ਹੁੰਦਾ। ਕਿਉਂ ਵੋਟ ਜਦੋਂ ਵੀ ਵੋਟ ਪਾਉਣੀ ਹੈ ਇੱਕ ਜੂਨ ਨੂੰ, ਉਦੋਂ ਤਾਂ ਅਸੀਂ ਜਾ ਕੇ ਚੁੱਪ ਕੇ ਪਾ ਦੇਣੀ ਆ। ਪਰ ਅੱਗੇ ਇਹ ਹੁੰਦਾ ਸੀ ਕਿਸਾਨ ਦੋ ਗੱਲਾਂ ਸੋਚਦਾ ਹੁੰਦਾ ਸੀ, ਇੱਕ ਤਾਂ ਫਸਲ ਵੀ ਮੈਂ ਫਸਲ ਸਿੱਟ ਕੇ ਆਉਣਾ, ਇੱਕ ਜੇ ਆਮ ਤੌਰ ਤੇ ਉਹ ਸੋਚਦਾ ਹੁੰਦਾ ਵੀ ਯਾਰ ਮੈਂ ਤਾਂ ਵੋਟ ਸਿੱਟ ਕੇ ਆਉਣਾ। ਪਰ ਦੋਨਾਂ ਦੀ ਬੇਤਹਾਸ਼ਾ ਕੀਮਤ ਹੈ। ਨਾ ਤਾਂ ਹੁਣ ਫਸਲ ਦੀ ਕੋਈ ਸੁਭਾਵਿਕ ਕੀਮਤ ਕਿੰਨੀ ਕੀ ਹੈ, ਉਹਨੂੰ ਸਿੱਟ ਕੇ ਆਉਣ ਦੀ ਗੱਲ ਕਰਦੇ ਸੀ। ਵੋਟ ਜਿਹੜੀ ਤੁਹਾਡੀ ਕੀ ਜਿਹੜੀ ਤੁਹਾਡੀ ਕਿਸਮਤ ਲਿਖਦੀ ਹੈ, ਵੋਟ ਜਿਹੜੇ ਤੁਹਾਡੇ ਫਿਊਚਰ, ਬੱਚਿਆਂ ਦਾ ਫਿਊਚਰ ਬਣਾਉਂਦੀ ਹੈ। ਵੋਟ ਜਿਹੜੀ ਜਿਹੜੀ ਉੱਤੇ ਪਤਾ ਨਹੀਂ ਕਿੱਡੀ ਕੁ ਵੱਡੀ ਤਾਕਤ ਹੈ, ਜਿਹੜੀਆਂ ਪਾਲਿਸੀਆਂ ਸਰਕਾਰ ਦੀਆਂ ਬਣਦੀਆਂ ਤੁਹਾਡੇ ਸੁਨਹਿਰੀ ਭਵਿੱਖ ਦੀਆਂ, ਉਹ ਵੋਟ ਦੇ ਉੱਤੇ ਡਿਪੈਂਡ ਕਰਦੀਆਂ ਸਾਰੀਆਂ।
ਅੱਛਾ ਬਾਈ ਜੀ, ਇੱਕ ਅ, ਕਿਹੜੀ ਪਾਰਟੀ ਹੁਣ ਤੱਕ ਵਧੀਆ ਲੱਗੀ ਜਿਹਨੇ ਕੰਮ ਕੀਤਾ?
ਹਾਂ, ਸਾਨੂੰ ਹੁਣ ਤੱਕ ਵਧੀਆ ਲੱਗੀ ਹੈ ਜਿਹੜੀ ਆਮ ਆਦਮੀ ਪਾਰਟੀ।
ਕਾਰਨ ਜੀ?
ਉਹਦਾ ਕਾਰਨ ਇਹ ਹੈ ਵੀ ਪਹਿਲੀ ਗੱਲ ਤਾਂ ਜਿਹੜੇ ਬੱਚੇ ਨੇਗੇ ਉਹਨਾਂ ਦੇ ਮਨਾਂ ਦੇ ਵਿੱਚ ਇੱਕ ਦਿਲ ਐਂ ਟੁੱਟ ਚੁੱਕਿਆ ਸੀ ਉਹਨਾਂ ਦਾ ਵੀ ਯਾਰ ਕੀ ਪੜ੍ਹ ਕੇ ਕਰਾਂਗੇ, ਨੌਕਰੀਆਂ ਤਾਂ ਮਿਲਣੀਆਂ ਨਹੀਂ ਗੀਆਂ, ਪੜ੍ਹਨ ਦਾ ਕੋਈ ਫਾਇਦਾ ਨਹੀਂਗਾ। ਤੇ ਨੌ ਜਿਹੜੇ ਬੱਚੇ ਸੀਗੇ, ਸੱਚੀ ਮੁੱਚੀ ਦੀ ਗੱਲ ਹੈ ਵੀ ਇਹਦਾ ਕਾਰਨ ਹੈ ਵੀ ਨਸ਼ਿਆਂ ਦੇ ਵਿੱਚ ਪੈ ਗਏ ਸੀ ਇਹਦਾ ਕਰਕੇ। ਦੂਜਾ ਕਾਰਨ ਇਹ ਸੀਗਾ ਵੀ ਇਹ ਗੈਂਗਸਟਰਾਂ ਵਾਲੇ ਵੱਧ ਰਹੇ ਸੀਗੇ ਬੱਚੇ, ਕਿਉਂਕਿ ਉਹਨਾਂ ਨੂੰ ਲੱਗਦਾ ਸੀਗਾ ਵੀ ਸਾਨੂੰ ਨੌਕਰੀ ਤਾਂ ਮਿਲਣ ਦਾ ਮਤਲਬ ਹੀ ਨਹੀਂਗਾ। ਪਰ ਜਿਹੜਾ ਸਰਕਾਰ ਦੀ ਜਿਹੜੇ ਹੁਣ ਅਮਲਾਂ ਦੇ ਉੱਤੇ ਨਿਮੇੜੇ ਹੋਏ ਨੇ, ਜਿਹੜੇ ਅਮਲਾਂ ਦੇ ਉੱਤੇ ਪਤਾ ਲੱਗਿਆ ਵੀ ਛੋਟੇ ਛੋਟੇ ਘਰਾਂ ਦੇ ਬੱਚੇ ਵੱਡੇ ਵੱਡੀਆਂ ਨੌਕਰੀਆਂ। ਜੇ ਮੇਰੇ ਪਿੰਡ ਦਾ ਹੀ ਬੰਦੇ ਦੀ ਗੱਲ ਕਰੀਏ ਤਾਂ ਇੱਕ ਆਮ ਘਰ ਦਾ ਮੁੰਡਾ ਹੀ ਹੈ ਜਿਹੜਾ ਨਾਇਬ ਤਹਿਸੀਲਦਾਰ ਪਹੁੰਚ ਗਿਆ, ਤੇ ਮੇਰੇ ਘਰ ਦਾ ਹੀ ਇੱਕ ਮੁੰਡਾ ਹੈਗਾ ਜਿਹੜਾ ਐਸਆਈ ਥਾਣੇਦਾਰ ਬਣ ਗਿਆ, ਬਹੁਤ ਛੋਟੀ ਘਰ ਦਾ ਮੁੰਡਾ ਸੀਗਾ।
ਅੱਛਾ,
ਤੇ ਉਹਨਾਂ ਦੇ ਪਾਪਾ ਜੀ ਸਾਡੇ ਕੋਲ ਇੱਥੇ ਖੜੇ ਨੇਗੇ, ਤੇ ਹਾਂ ਉਹ ਉਹ ਖੜੇ ਨੇਗੇ, ਤੇ ਨਾਲ ਅਸੀਂ ਇਸ ਗੱਲ ਦੀ ਉਹ ਤਾਇਦ ਵੀ ਕਰਨਗੇ ਵੀ ਕਿਸੇ ਨੇ ਕੋਈ ਪੈਸਾ ਨਹੀਂ ਦਿੱਤਾ ਨਾ ਕੋਈ ਲਿਆ, ਇਹਦੀ ਕੋਈ ਸ਼ੱਕ ਨਹੀਂ।
ਪਹਿਲਾਂ ਚੱਲਦਾ ਸੀ।
ਜਦੋਂ ਧੂੰਆਂ ਅੱਗ ਮੱਚਦੀ ਨਾ ਧੂੰਆਂ ਨਿਕਲਦਾ ਹੁੰਦਾ।
ਅੱਛਾ,
ਆਮ ਤੌਰ ਤੇ ਲੋਕ ਇਹ ਕਹਿੰਦੇ ਹੁੰਦੇ ਸੀਗੇ ਵੀ ਪੰਡਾਂ ਰੁਪਈਆਂ ਦੀਆਂ ਚੱਲਦੀਆਂ, ਬਾਕੀ ਆਮ ਵੱਧ ਬਾਦਲ ਸਰਕਾਰ 'ਚ ਵੱਧ ਚੱਲੀਆਂ, ਕੋਈ ਰੌਲਾ ਨਹੀਂਗਾ।
ਕਿ- ਕਿਹੜੀ ਸਰਕਾਰ 'ਚ ਚੱਲੀਆਂ ਪੰਡਾਂ ਦੀਆਂ? ਅੱਛਾ, ਪੰਡਾਂ ਚੱਲਦੀਆਂ ਸੀ। ਅੱਛਾ ਅੱਛਾ ਬਾਬਾ ਜੀ, ਕੀ ਨਾਮ ਹੈ?
ਹਾਂਜੀ।
ਮੇਰਾ ਨਾਮ ਨਛੱਤਰ ਸਿੰਘ ਆ ਜੀ।
ਨਛੱਤਰ ਜੀ, ਕਿਹੜੀ ਪਾਰਟੀ ਹੁਣ ਤੱਕ ਵਧੀਆ ਲੱਗੀ?
ਸਾਨੂੰ ਜੀ ਆਮ ਪਾਰਟੀ ਵਧੀਆ ਲੱਗੀ।
ਕਾਰਨ ਜੀ?
ਕਾਰਨ ਬਸ ਆਹੀ ਆ, ਬੱਚੇ ਪੜ੍ਹ ਕੇ ਲੱਗਦੇ ਆ। ਅੱਗੇ ਸਾਡੇ ਬੱਚਿਆਂ ਨੂੰ ਕੋਈ ਪੁੱਛਦਾ ਹੀ ਨਹੀਂ ਸੀ, ਪੈਸੇ ਵਾਲਾ ਲੈ ਜਾਂਦਾ ਸੀ।
ਹੂੰ ਅੱਛਾ,
ਅਤੇ ਹੁਣ ਭਾਈ ਯੁੱਗ ਵਧੀਆ ਆ ਗਿਆ, ਸਾਡੇ ਬੱਚੇ ਛੋਟੀਆਂ ਕੌਮਾਂ ਦੇ।
ਪਿੰਡਾਂ 'ਚ ਕੀ ਸਹੂਲਤਾਂ ਮਿਲੀਆਂ?
ਵਧੀਆ ਸਹੂਲਤਾਂ ਸਮਝ ਵੀ ਬਿਜਲੀ ਦੀ ਵਧੀਆ ਸਹੂਲਤ ਹੈ, ਹੋਰ ਪਾਣੀ ਦੀ ਵਧੀਆ ਸਹੂਲਤ ਹੈ, ਵਧੀਆ ਸਹੂਲਤਾਂ ਚੱਲਦੀਆਂ।
ਅੱਛਾ, ਗੁਰਮੀਤ ਖੁੱਡੀਆਂ ਨੂੰ ਮਿਲੇ ਹੋ?
ਹਾਂਜੀ, ਮਿਲੇ ਜੀ।
ਕਿੱਦਾਂ ਦਾ ਸੁਭਾਅ ਬੰਦੇ ਦਾ?
ਬਹੁਤ ਵਧੀਆ ਸੁਭਾਅ ਜੀ ਗੁਰਮੀਤ ਖੁੱਡੀਆਂ ਦਾ, ਬਹੁਤ ਵਧੀਆ ਉਹਨਾਂ ਨੇ ਵਿਚਾਰ ਰੱਖੇ ਅਤੇ ਜੋ ਵੀ ਅਸੀਂ ਗੱਲਾਂ ਬਾਤਾਂ ਸੁਣੀਆਂ ਉਹਨਾਂ ਦੀਆਂ, ਉੱਥੋਂ ਪਤਾ ਲੱਗਦਾ ਵੀ ਉਹ ਜਮਾਂ ਐ ਇਮਾਨਦਾਰ ਬੰਦਾ ਹੈ, ਵੀ ਕੋਈ ਰੁਪਈਆ ਧੇਲੀ ਵਿੱਚੋਂ ਖਾਣ ਵਾਲਾ ਨਹੀਂ। ਅਤੇ ਦੂਸਰੀ ਗੱਲ, ਸਾਡੇ ਪਿੰਡ ਬੁਰਜ ਢਿਲਵਾਂ ਦੇ ਵਿੱਚ ਘੱਟੋ ਘੱਟ ਦਸ ਮੁੰਡੇ ਨੌਕਰੀਆਂ 'ਤੇ ਲੱਗ ਗਏ, ਸਾਰੇ ਗਰੀਬਾਂ ਘਰਾਂ ਦੇ ਹੈ, ਵੀ ਉਹਨਾਂ ਕੋਲੋਂ ਕੋਈ ਕਿਸੇ ਤਰ੍ਹਾਂ ਦੀ ਰਿਸ਼ਵਤ ਪੈਸਾ ਨਹੀਂ ਲਿਆ ਗਿਆ, ਕੋਈ ਫਰਮਾਇਸ਼ ਨਹੀਂ।
ਹੂੰ
ਅਤੇ ਜਿਹੜੇ ਪੜ੍ਹੇ ਸੀ ਮੁੰਡੇ, ਉਹ ਆਪਣੇ ਆਪ ਨੌਕਰੀਆਂ 'ਤੇ ਉਹਨਾਂ ਨੂੰ ਘਰੋਂ ਸੱਦ ਕੇ ਲਾਇਆ ਗਿਆ।
ਹੂੰ
ਅਤੇ।
ਬਾਈ ਜੀ, ਕਿਹੜੀ ਪਾਰਟੀ ਵਧੀਆ ਲੱਗੀ?
ਇਹ ਅ, ਝਾੜੂ ਪਾਰਟੀ ਹੈ ਜਿਹੜੀ, ਇਹ ਵਧੀਆ ਜੀ।
ਕਿਉਂ, ਕਾਰਨ ਕੀ ਹੈ?
ਕਾਰਨ ਤਾਂ ਇਹ ਆਇਆ ਜੀ, ਪਹਿਲਾਂ ਜਿਹੜੀਆਂ ਸਰਕਾਰਾਂ ਸੀ ਨਾ, ਉਹ ਲੁੱਟ ਮ- ਮਚਾਉਂਦੀਆਂ ਸੀ ਤੇ ਚੋਰੀਆਂ ਚੱਪੇ ਤੇ ਹੋਰ ਦੁਨੀਆ ਤੇ ਜਾਂ ਜੋ ਵੀ ਹੋਈ ਜਾਂਦਾ ਸੀਗਾ, ਉਹ ਪੈਸੇ ਨਾਲ ਅ,
ਹੂੰ ਕਿਹੜੀ ਪਾਰਟੀ?
ਅਸਲੀ ਅਕਾਲੀ।
ਅੱਛਾ, ਇਹਨਾਂ ਨੇ ਜ਼ਿਆਦਾ ਕਰਿਆ।
ਬਾਦਲ ਬਾਦਲ ਨੇ ਵੱਧ ਕੀਤਾ ਜੀ।
ਇਹ ਤਾਂ ਕਹਿੰਦੇ ਪੰਜਾਬ ਲੁੱਟਿਆ ਹੈ, ਭਗਵੰਤ ਮਾਨ ਇਸ ਤਾਂ ਬਚਾਉਣ ਵਾਸਤੇ ਰੈਲੀ ਕੱਢ ਰਹੇ ਆ।
ਹਾਂਜੀ, ਬਚਾਉਣ ਵਾਸਤੇ ਅ, ਸਾਬਤ ਹੈ, ਸਹੀ ਹੈ।
ਅੱਛਾ, ਉਹ ਕਹਿੰਦੇ ਵੀ ਲੁੱਟ ਲਿਆ ਭਗਵੰਤ ਮਾਨ ਨੇ।
ਨਹੀਂ।
ਸਹੀ ਹੈ ਉਹ ਵੀ ਇਹ ਜੀ ਜਿਹੜਾ ਬਾਦਲ ਕਹਿੰਦਾ ਨਾ ਮੈਂ ਪੰਜਾਬ ਬਚਾਓ ਯਾਤਰਾ ਕਰਦਾ, ਸੁਖਬੀਰ ਬਾਦਲ, ਉਹ ਆਪਦੀ ਪਾਰਟੀ ਬਚਾਓ ਯਾਤਰਾ ਸੀਗਾ, ਪੰਜਾਬ ਬਚਾਓ ਯਾਤਰਾ ਨਹੀਂ।
ਹੈ ਜੀ। ਹੂੰ
ਪੰਜਾਬ ਨੂੰ ਤਾਂ ਉਹਨਾਂ ਨੇ ਲੁੱਟਿਆ ਹੈਗਾ ਦੋਨੇ ਹੱਥੀਂ।
ਹੂੰ ਹੂੰ
ਬਾਕੀ ਜਿਹੜਾ ਇਹ ਸਮਾਂ ਸਰਕਾਰਾਂ ਦੇਖੋ, ਅਕਾਲੀ ਦਲ ਸਰਕਾਰ ਨੇ ਲੰਮਾ ਸਮਾਂ ਰਾਜ ਕਰਿਆ, ਕਾਂਗਰਸ ਨੇ ਕਰਿਆ।
ਇਹਨਾਂ ਨੇ ਅਕਾਲੀ ਦਲ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਈ, ਉਹਦੇ ਨਾਲ ਖੜੇ ਭਾਜਪਾ ਸਾਥੀ ਨੇਗੇ। ਐਦੋਂ ਵੱਡਾ ਹੋਰ ਕੋਈ ਮਾੜਾ ਕੰਮ ਦੁਨੀਆ ਦੇ ਵਿੱਚ ਹੋ ਨਹੀਂ ਸਕਦਾ। ਮੈਂ ਤਾਂ ਇੱਥੋਂ ਤੱਕ ਕਹਿਣਾ ਵੀ ਜਿੰਨੇ ਗੁਰਸਿੱਖ ਕਹਾਉਂਦੇ ਨੇ, ਆਪਦੇ ਆਪ ਨੂੰ ਅੰਮ੍ਰਿਤਧਾਰੀ ਕਹਾਉਂਦੇ ਨੇ, ਉਹਨਾਂ ਦਾ ਭਾਜਪਾ ਦੇ ਆਗੂ ਨੂੰ ਵੋਟ ਪਾਉਣ ਦਾ ਹੱਕਦਾਰ ਨਹੀਂ ਹੈਗੇ ਉਹ। ਜੇ ਕੋਈ ਵੋਟ ਪਾਉਂਦਾ ਹੈ ਤਾਂ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾਉਣ ਦੇ ਵਿੱਚ ਹਿੱਸੇਦਾਰ ਨੇਗੇ। ਇਹ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ ਹੈ, ਦੋ ਸਾਲ ਦੀ ਸਰਕਾਰ ਹੈ, ਪੰਜ ਸਾਲ ਵਾਸਤੇ ਬਣੀ ਹੈ। ਇਹਨਾਂ ਨੇ ਕੁਛ ਨਾ ਕੁਛ ਲੋਕਾਂ ਦੇ ਵਿੱਚ ਨਮੂਨਾ ਦਿਖਾਇਆ ਹੈ, ਜਿਹੜਾ ਕਿ ਲੋਕ ਪ੍ਰਚਾਰ ਕਰ ਰਹੇ ਨੇ ਵੀ ਜਿਹੜੀਆਂ ਨੌਕਰੀਆਂ ਬਾਦਲ ਅਕਾਲੀ ਦਲ ਪੈਸੇ ਗਿਣਨ ਦੀ ਬਜਾਏ ਤੋਲ ਕੇ ਲੈਂਦਾ ਸੀ। ਜੋ ਬਾਦਲ ਦੇ ਘਰਾਂ ਵਾਲੀ ਸੀਗੀ ਸੁਰਿੰਦਰ ਕੌਰ, ਉਹ ਕਹਿੰਦੀ ਸੀ ਪੈਸੇ ਤੋਲ ਕੇ ਗਿਣਤੀ ਦੀ ਬਜਾਏ ਸਿੱਟ ਦਿਓ ਇੱਥੇ, ਫੇਰ ਨੌਕਰੀ ਮਿਲਦੀ ਸੀ।
ਅੱਛਾ,
ਅੱਜ ਜਿਹੜੀਆਂ ਬੱਚਿਆਂ ਨੂੰ ਨੌਕਰੀਆਂ ਮਿਲੀਆਂ, ਸਾਡੇ ਪਿੰਡ ਦੇ ਵਿੱਚ ਮਿਲੀਆਂ, ਬਾਹਰ ਅੰਦਰ ਮਿਲੀਆਂ, ਉਹ ਮੈਰਿਟ ਦੇ ਆਧਾਰ ਤੇ ਮਿਲੀਆਂ।
ਠੀਕ ਹੈ।
ਅਮੀਰਾਂ ਦਾ ਬੱਚਾ ਨੂੰ ਆਉਂਦਾ ਕੁਛ ਨਹੀਂ ਹੁੰਦਾ, ਪੈਸੇ ਟਕਾ ਦੇ ਕੇ ਪਾਸ ਹੋ ਜਾਂਦਾ, ਫਿਰ ਉਹ ਨੌਕਰੀ ਤੇ ਲੱਗ ਜਾਂਦਾ। ਇੱਕ ਦਿਨ ਇਹਨਾਂ ਦੀ ਇਹ ਠੀਕ ਹੈਗੀ। ਚਲੋ ਹਜੇ ਦੋ ਸਾਲ ਦੀ ਇਹਨਾਂ ਦੀ ਸਰਕਾਰ ਹੈ, ਜਦੋਂ ਲੰਮਾ ਸਮਾਂ ਚੱਲੂਗੀ ਉਹ ਮੌਕਾ ਦੱਸਣਾ ਹੈਗਾ ਵੀ ਸਰਕਾਰ ਕਿੱਧਰ ਨੂੰ ਜਾਂਦੀ ਹੈ। ਪਰ ਇੱਕ ਗੱਲ, ਜਿਹੜੀ ਬਿਜਲੀ ਬਠਿੰਡੇ ਥਰਮਲ ਚੋਂ ਆਉਂਦੀ ਹੈ ਉਹ ਗ੍ਰਿਡਾਂ ਦੇ ਨਾਲ ਜੁੜੀ ਹੈਗੀ, ਉੱਪਰੋਂ ਸੈਂਟਰ ਦੇ ਨਾਲ ਜੋ ਕੁਛ ਇਹਨਾਂ ਦਾ ਹੋਊ ਕਰੂਗਾ, ਬਿਜਲੀ ਉੱਥੋਂ ਚੱਲਣੀ ਹੈਗੀ ਐਮਪੀ ਦੀ, ਉਹ ਬਾਅਦ ਚ ਦੇਖਿਆ ਜਾਊ ਜਦੋਂ ਸਮਾਂ ਆਉਣਾ ਹੈਗਾ। ਪਰ ਅੱਜ ਦਾ ਜਿਹੜਾ ਸਮਾਂ ਸਥਿਤੀ ਹੈਗੀ ਉਸ ਨੂੰ ਅਸੀਂ ਇਹੀ ਕਹਿੰਦੇ ਆ ਵੀ ਜਿਹੜੀ ਆਮ ਲੋਕਾਂ ਦੀ ਸਰਕਾਰ ਹੁੰਦੀ ਹੈ, ਜਿਵੇਂ ਥੱਲੇ ਇਹਨਾਂ ਦੀ ਸੂਬਾ ਸਰਕਾਰ ਹੈ, ਜੇ ਸੈਂਟਰ ਦੀ ਸਰਕਾਰ ਵੀ ਉੱਪਰ ਬਣਦੀ ਹੈ ਤਾਂ ਲੋਕਾਂ ਨੂੰ ਕੁਛ ਨਾ ਕੁਛ ਰਾਹਤ ਮਿਲੂਗੀ।
ਅੱਛਾ, ਮੈਨੂੰ ਇਹ ਦੱਸੋ ਵੀ ਜਗਦੇਵ ਸਿੰਘ ਖੁੱਡੀਆਂ ਨੂੰ ਜਾਣਦੇ ਹੋ ਤੁਸੀਂ? ਸੁਣਿਆ ਉਹਨਾਂ ਬਾਰੇ?
ਜਗਦੇਵ ਸਿੰਘ ਖੁੱਡੀਆਂ ਦਾ ਅਸੀਂ ਨੇੜੇ ਤੋਂ ਪ੍ਰਚਾਰ ਵਗੈਰਾ ਸੁਣਦੇ ਹਾਂ। ਇਹਨਾਂ ਦੇ ਜਿਹੜੇ ਡੈਡੀ ਜੀ ਸੀਗੇ, ਉਹਨਾਂ ਦੇ ਨਾਲ ਬਾਦਲ ਪਰਿਵਾਰ ਨੇ ਬਹੁਤ ਜ਼ਿਆਦਾ ਧੱਕਾ ਕੀਤਾ, ਮਰਵਾਏ ਕਰਿਆ, ਸਾਰਾ ਕੁਝ ਕੀਤਾ ਹੈ। ਇਹਨਾਂ ਦੀ ਇੱਕੋ ਇੱਕ ਜੋ ਜਗਦੇਵ ਸਿੰਘ ਖੁੱਡੀਆਂ ਹੈ, ਆਪਣੇ ਗੁਰਮੀਤ ਸਿੰਘ ਖੁੱਡੀਆਂ, ਇਹਨਾਂ ਨੇ ਬਾਦਲ ਪਰਿਵਾਰ ਨੂੰ ਹਰਾਇਆ। ਇੱਕ ਬਹੁਤ ਵੱਡੀ ਦੇਣ ਹੈ ਲੋਕਾਂ ਦੇ ਵਿੱਚ। ਜਿਹੜੇ ਪੱਚੀ ਸਾਲ ਰਾਜ ਕਰਦੇ ਸੀ ਵੀ ਇੱਕ ਸਾਲ ਸਾਨੂੰ ਰਾਜ ਹੋਰ ਦੇ ਦਿਓ ਜਾਂਦੀ ਵਾਰ। ਮੈਂ ਤਾਂ ਇਹ ਕਹਿਣਾ ਚਾਹੁੰਦਾ ਵੀ ਬਾਦਲ ਸਰਕਾਰ ਸਿਆਸਤ ਪੱਖੋਂ ਵੀ ਮਰ ਗਿਆ ਤੇ ਜਾਂਦੀ ਵਾਰ ਉਮਰ ਪੱਖੋਂ ਵੀ ਮਰ ਗਿਆ, ਦੋਨਾਂ ਜਾਂਦਾ ਹੋਇਆ ਬਾਜੀ ਹਾਰ ਕੇ ਗਿਆ। ਜਿਹੜਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਲਿਖਿਆ ਹੁੰਦਾ ਹੈ ਵੀ ਬਾਜੀ ਦੋਨੇ ਪੱਖਾਂ ਤੋਂ ਹਾਰ ਕੇ ਗਿਆ। ਲੋਕਾਂ ਦੇ ਵਿੱਚੋਂ ਉਹ ਸੋਭਾ ਇੱਜ਼ਤ ਨਹੀਂ ਲੈ ਕੇ ਗਿਆ। ਉਹਦਾ ਫਰਜ਼ ਬਣਦਾ ਸੀ ਵੀ ਐਤਕੀ ਭਗਵੰਤ ਮਾਨ ਨੇ ਆਖਿਆ ਸੀ ਵੀ ਮੈਨੂੰ ਐਤਕੀ ਸੇਵਾ ਕਰਨ ਦਾ ਮੌਕਾ ਦਿਓ। ਉਹ ਕਹਿੰਦਾ ਬਾਬਾ ਜੀ ਹੁਣ ਤੂੰ ਸੇਵਾ ਕਰਾਉਣ ਦੇ ਲਾਇਕ ਹੈ, ਤੂੰ ਆਪ ਸੇਵਾ ਕਰਾ ਲਾ, ਤੂੰ ਸੇਵਾ ਕਰਨ ਦੇ ਲਾਇਕ ਨਹੀਂ। ਉਹ ਗੱਲ ਸੱਚ ਹੋ ਗਈ, ਇੰਨਾ ਕੁਛ ਹੀ ਮੈਂ ਕਹਿਣਾ ਗਾ।
ਅੱਛਾ ਬਾਈ ਜੀ, ਕੀ ਨਾਮ ਹੈ?
ਮੇਰਾ ਤਾਂ ਆਵਾਜ਼।
ਅੱਛਾ, ਆਵਾਜ਼ ਬੈਠ। ਅ ਕੀ ਨਾਮ ਹੈ ਜੀ? ਕੀ ਨਾਮ ਹੈ?
ਇਹ ਨਹੀਂ ਬੋਲਦਾ, ਮੈਂ ਬੋਲੂ
ਸੇਵਾ ਸਿੰਘ ਹੈ ਜੀ।
ਸੇਵਾ ਜੀ, ਕਿਹੜੀ ਪਾਰਟੀ ਦਾ ਹੁਣ ਤੱਕ ਕੰਮ ਸਹੀ ਲੱਗਿਆ ਤੇ ਕਿਹਨੇ ਵਸਾਇਆ ਪੰਜਾਬ ਤੇ ਕਿਹਨੇ ਲੁੱਟ ਲਿਆ?
ਹੁਣ ਦੱਸ ਹੈਂ।
ਦੱਸੋ ਦੱਸੋ, ਖੁੱਲ ਕੇ ਦੱਸਿਓ।
ਅਸੀਂ ਤਾਂ ਜੀ ਇਹਨਾਂ ਗੱਲਾਂ 'ਚ ਥੋੜਾ ਧਿਆਨ ਘੱਟ ਦਿੰਦੇ ਹਾਂ, ਖੇਤ ਖੂਤ ਹੀ ਰਹਿੰਦੇ ਆਗੇ, ਪਤਾ ਹੀ ਘੱਟ ਲੱਗਦਾ, ਵੋਟ ਪਾ ਕੇ ਆਪਦਾ ਫੇਰ ਖੇਤ ਹੀ ਵਗ ਜਾਂਦੇ ਹਾਂ।
ਅੱਛਾ,
ਹਾਂਜੀ, ਤੇ ਉਹ ਮੇਰੇ ਬੇਟੇ ਨੂੰ ਨੌਕਰੀ ਬਿਨਾਂ ਪੈਸਿਆਂ ਤੋਂ ਤੇ ਬਿਨਾਂ ਸਿਆਸਤ ਤੋਂ, ਅੱਜ ਤੋਂ ਸਿਫਾਰਸ਼ ਤੋਂ ਮਿਲ ਗਈ ਪੜ੍ਹਾਈ ਦੇ ਹਿਸਾਬ ਨਾਲ।
ਹੂੰ, ਕਿਹਨੇ ਦਿੱਤੀ?
ਆਹ ਸਰਕਾਰ 'ਚ ਮਿਲੀ ਆ ਜੀ ਹੁਣੇ ਐਸੇ ਆਮ ਆਦਮੀ ਸਰਕਾਰ 'ਚ ਵੀ ਨਹੀਂ।
ਕਿਹੜੀ ਚ? ਭਗਵੰਤ ਮਾਨ ਨੇ ਕਹੇ ਸੀ ਵਾਅਦੇ ਪੂਰੇ ਕਰ ਰਹੇ ਕੁਝ?
ਹਾਂਜੀ, ਸਾਡੇ ਹਿਸਾਬ ਨਾਲ ਪੂਰੇ ਆ, ਮੇਰੇ ਪੂਰੇ ਹੋ ਗਏ ਜੀ। ਮੈਨੂੰ ਤਾਂ ਇੰਨਾ ਆ- ਆਸ ਹੀ ਨਹੀਂ ਸੀ ਮੇਰੇ ਬੇਟੇ ਦੀ ਪੜ੍ਹਾਈ ਦੇ ਹਿਸਾਬ ਨਾਲ।
ਪਹਿਲਾਂ ਕੀ ਚੱਲਦਾ ਸੀ?
ਪਹਿਲਾਂ ਤਾਂ ਜੀ ਮੈਂ ਤਾਂ ਖੇਤੀ ਹੀ ਕਰਦਾ, ਖੇਤ ਹੀ ਰਹਿਣਾ ਬਸ ਐਵੇਂ ਮੈਂ ਤੁਹਾਨੂੰ ਆਖ
ਅੱਛਾ, ਆਹ ਸਰਕਾਰ 'ਚ ਪੈਸੇ ਤਾਂ ਨਹੀਂ ਦਿੱਤੇ ਕਿਸੇ ਨੂੰ?
ਨਾ, ਕਿਸੇ ਨੂੰ ਨਹੀਂ। ਉਹ ਤਾਂ ਬਸ ਨਾ, ਕੁਛ ਨਹੀਂ ਕਰਿਆ ਜੀ।
ਕੋਈ ਸਿਫਾਰਸ਼ ਕਿਸੇ ਤਰ੍ਹਾਂ ਦੀ? ਹੈਂ?
ਕੁਛ ਨਹੀਂ ਕਰਿਆ।
ਫ੍ਰੀ ਚੱਲ ਪਿਆ ਕੰਮ ਜਮਾ?
ਹਾਂਜੀ, ਆਪਦੇ ਆਪ ਆਪਦੀ ਮੈਰਿਟ ਦੇ ਹਿਸਾਬ ਨਾਲ।
ਮਿਹਨਤ ਦੇ ਹਿਸਾਬ ਨਾਲ ਹੈ।
ਹਾਂਜੀ, ਬੱਚਾ ਆਪਦੀ ਮਿਹਨਤ ਦੇ ਹਿਸਾਬ ਨਾਲ ਸਿਲੈਕਟ ਹੋ ਗਏ।
ਵੀ ਕਿਤੇ ਨਾ ਕਿਤੇ ਫਰਕ ਤਾਂ ਹੈਗਾ।
ਨਾ, ਮੈਨੂੰ ਸਾਨੂੰ ਕੋਈ ਫਰਕ ਨਹੀਂ ਗਾ ਲੱਗਦਾ ਜੀ, ਸਾਡਾ ਤਾਂ ਹਾਂ ਕੋਈ ਫਰਕ।
ਅੱਛਾ ਬਾਈ ਜੀ, ਕੀ ਨਾਮ ਹੈ?
ਕੁਲਵੀਰ ਸਿੰਘ ਹੈ ਜੀ।
ਕੁਲਵੀਰ ਜੀ, ਤੁਸੀਂ ਦੱਸੋ ਵੀ ਕਿਹੜੀ ਪਾਰਟੀ ਨੇ ਲੁੱਟਿਆ ਪੰਜਾਬ ਤੇ ਕਿਹਨੇ ਵਸਾਤਾ?
ਸੱਚੀ ਗੱਲ ਦੱਸੀਏ ਜੀ?
ਹਾਂ, ਸੱਚੀ ਬਿਲਕੁਲ।
ਸੱਚੀ ਗੱਲ ਤਾਂ ਐ ਬਾਈ ਜੀ, ਸਰਕਾਰਾਂ ਬਣਦੀਆਂ ਦੇਖੋ, ਸਰਕਾਰਾਂ ਕੰਮਾਂ ਕਾਰਾਂ ਵਾਸਤੇ ਬਣਾਉਂਦੇ ਆਪਾਂ, ਠੀਕ ਹੈ। ਐਦੋਂ ਪਹਿਲਾਂ ਕੀ ਲੋਕ ਧਿਆਨ ਵੀ ਘੱਟ ਦਿੰਦੇ ਸੀ, ਤੇ ਜਦੋਂ ਦੀ ਆਮ ਆਦਮੀ ਪਾਰਟੀ ਆਈ ਹੈ ਉਦੋਂ ਦੇ ਲੋਕ ਬਹੁਤ ਜਾਗਰੂਕ ਹੋਏ ਆ। ਮੇਨ ਕੰਮ ਤਾਂ ਇਹਨਾਂ ਨੇ ਜਾਗਰੂਕ ਕੀਤਾ ਲੋਕਾਂ ਨੂੰ। ਦੂਜੀ ਗੱਲ ਇਹ ਹੈ ਵੀ ਇਹ ਸਰਕਾਰ ਨੇ ਦੋ ਸਾਲਾਂ ਦੇ ਵਿੱਚ ਬਹੁਤ ਕੁਝ ਕਰਕੇ ਦਿਖਾਇਆ। ਠੀਕ ਹੈ ਵੀ ਸਾਰੇ ਵਾਅਦੇ ਤਾਂ ਨਹੀਂ ਪੂਰੇ ਹੁੰਦੇ ਹੁੰਦੇ, ਲੋਕਾਂ ਦੀਆਂ ਡਿਮਾਂਡਾਂ ਬਹੁਤ ਨੇਗੀਆਂ, ਤੇ ਉਹਨੀਆਂ ਡਿਮਾਂਡਾਂ ਵੀ ਨਹੀਂ ਪੂਰੀਆਂ ਹੁੰਦੀਆਂ। ਤੇ ਸੱਤਰ ਸਾਲਾਂ ਦੇ ਦੋ ਸਾਲਾਂ ਦਾ ਜੀ ਬਹੁਤ ਫਰਕ ਹੈ।
ਅੱਛਾ।
ਅਸੀਂ ਜ਼ਿਮੀਂਦਾਰ ਹਾਂ, ਸਾਨੂੰ ਖੇਤਾਂ 'ਚ
ਪਹਿਲਾਂ ਪਹਿਲਾਂ ਕੀ ਹੁੰਦਾ ਸੀਗਾ ਨੌਕਰੀਆਂ ਵੇਲੇ?
ਨੌਕਰੀਆਂ ਵੇਲੇ ਪਹਿਲਾਂ ਰਿਸ਼ਵਤ ਚੱਲਦੀ ਸੀਗੀ ਜੀ।
ਅੱਛਾ।
ਹਾਂਜੀ, ਉਹਦਾ
ਤੇ ਪਿੰਡਾਂ 'ਚ ਕੀ ਸਹੂਲਤ ਮਿਲੀ ਆ?
ਪਿੰਡਾਂ ਦੇ ਵਿੱਚ ਸਾਨੂੰ ਹਜੇ ਤਾਂ ਦੇਖੋ ਜੀ ਚੋਣ ਜਾਬਤਾ ਲੱਗਿਆ ਹੋਇਆ, ਦੋ ਸਾਲ ਹੋਏ ਇਹਨਾਂ ਨੂੰ ਬਣੀ ਨੂੰ ਸਰਕਾਰਾਂ ਨੂੰ, ਕਿਉਂਕਿ ਦੋ ਸਾਲਾਂ ਦੇ ਵਿੱਚ ਨਵੇਂ ਬੰਦੇ ਨੇ, ਦੋ ਸਾਲਾਂ ਦੇ ਵਿੱਚ ਤਾਂ ਭੇਤ ਹੀ ਆਉਂਦਾ।
ਹੂੰ ਅੱਛਾ।
ਜਿਵੇਂ ਕੋਈ ਨਵੀਂ ਵਿਆਹੀ ਬਹੂ ਆਉਂਦੀ ਹੈ, ਪਹਿਲਾਂ ਤੁਹਾਨੂੰ ਆਪਾਂ ਰੋਟੀ ਨਹੀਂ ਪਕਾਉਂਦੇ, ਹੌਲੀ ਹੌਲੀ ਕੰਮ ਚੱਲਦਾ ਨਾ।
ਹੂੰ ਹੂੰ ਠੀਕ ਹੈ।
ਹੁਣ ਕੰਮ ਚੱਲ ਪਿਆ, ਰੁੜ ਪਿਆ ਕੰਮ।
ਅੱਛਾ, ਰੋਡ ਤੇ।
ਚਾਰ ਜੂਨ ਤੋਂ ਬਾਅਦ ਕੰਮ ਰੁੜ ਪੈਣਗੇ।
ਅੱਛਾ, ਬਾਦਲਾਂ ਨੇ ਕਿੰਨਾ ਕੰਮ ਕੀਤਾ ਬਾਦਲਾਂ ਨੇ?
ਦੇਖੋ ਜੀ, ਬਾਦਲਾਂ ਨੂੰ ਜਿੰਨਾ ਲੋਕਾਂ ਨੇ ਸਤਿਕਾਰ ਦਿੱਤਾ ਹੈਗਾ, ਉਹਨਾਂ ਉਹਨਾਂ ਨੇ ਕੰਮ ਨਹੀਂ ਕੀਤਾ।
ਹੂੰ ਅੱਛਾ।
ਕੰਮ ਕੀਤੇ ਨੇ, ਐਵੇਂ ਆਪਾਂ ਕਿਸੇ ਦੀ ਨਿੰਦਿਆ ਕਰੀ ਜਾਈਏ, ਪਰ ਜਿੰਨਾ ਉਹਨਾਂ ਨੂੰ ਸਾਰੇ ਟੱਬਰ ਨੂੰ ਸਤਿਕਾਰ ਦਿੱਤਾ ਲੋਕਾਂ ਨੇ, ਓਨੇ ਕੰਮ ਨਹੀਂ ਹੋਏ।
ਹੂੰ ਅੱਛਾ, ਉਹ ਕਹਿੰਦੇ ਪੰਜਾਬ ਤਾਂ ਲੁੱਟਿਆ ਭਗਵੰਤ ਮਾਨ ਨੇ, ਤੁਸੀਂ ਕਹਿੰਦੇ ਵਸਾਇਆ।
ਪੰਜਾਬ ਨੂੰ ਦੋ ਸਾਲਾਂ 'ਚ ਕਾਹਦਾ ਲੁੱਟ ਲਿਆ ਜੀ? ਹੁਣ ਤੁਹਾਨੂੰ ਮੈਂ ਦੱਸਦਾ, ਮੇਰਾ ਸਾਲ ਭਰ ਦਾ ਬਿੱਲ ਮੈਨੂੰ ਆਇਆ ਨਹੀਂਗਾ, ਜ਼ੀਰੋ ਬਿੱਲ ਆਉਂਦਾ ਹੈਗਾ।
ਹੂੰ ਅੱਛਾ।
ਖੇਤ ਜਾਂਦੇ ਹਾਂ ਜਦੋਂ ਲੈ ਮੋਟਰ ਬੰਦ ਕਰਕੇ ਆਉਂਦੇ ਹਾਂ, ਪਹਿਲਾਂ ਅੱਧੀ ਰਾਤ ਨੂੰ ਮੱਛਰ ਖਾਈ ਜਾਂਦਾ ਸੀਗਾ ਤੇ ਪਾਣੀ ਲਾਉਣ ਵੇਲੇ ਔਖੇ ਹੁੰਦੇ ਸੀ।
ਹੂੰ
ਹੁਣ ਸਾਰੇ ਕੁੱਲ ਬੱਚਾ ਬੱਚਾ ਹੀ ਕਹਿ ਰਿਹਾ ਵੀ ਲਾਈਟ ਦਾ ਨਜ਼ਾਰਾ ਲਿਆ ਤਾਂ।
ਅੱਛਾ,
ਸਰਦੂਲਗੜ੍ਹ ਏਰੀਆ 'ਚ ਜਾ ਕੇ ਪੁੱਛ ਲਿਓ ਤੁਸੀਂ।
ਐਤਕੀ ਫਿਰ ਕੀ ਫਿਰੂਗਾ ਝਾੜੂ?
ਹਾਂ, ਫਿਰੂਗਾ ਝਾੜੂ, ਬਿਲਕੁਲ ਫਿਰੂਗਾ।
ਹੈ ਕਰ ਦੂ ਸਾਫ ਸਾਰਾ
ਸਾਡੇ ਪਿੰਡ 'ਚ ਤਾਂ ਲਾਜ਼ਮੀ ਫਿਰੂਗਾ, ਹੋਰ ਕਿਤੇ ਤੁਹਾਨੂੰ ਆਪਾਂ ਨੂੰ ਗਰੰਟੀ ਨਹੀਂ ਕੋਈ।
ਹੈ ਜੀ।
ਸਾਡੇ ਪਿੰਡ 'ਚ ਤਾਂ ਫਿਰੂ ਫਿਰੂ ਝਾੜੂ।
ਅੱਛਾ
ਹਾਂਜੀ, ਗੁਰਮੀਤ ਸਿੰਘ ਖੁੱਡੀਆਂ ਨੂੰ ਫੁੱਲ ਫੁੱਲ ਸਪੋਰਟ ਨਾਲ ਜਿਤਾਵਾਂਗੇ।
ਅੱਛਾ ਬਾਈ ਜੀ, ਕੀ ਲੱਗਦਾ ਫਿਰ?
ਐਤਕੀ ਜਿਵੇਂ ਪਹਿਲਾਂ ਅਸੀਂ ਦੋ ਹਜ਼ਾਰ ਬਾਈ 'ਚ ਵੀ ਝਾੜੂ ਮਾਰਿਆ, ਜਿਹੜਾ ਮਾੜਾ ਮੋਟਾ ਗੰਦ ਰਹਿ ਗਿਆ ਉਹ ਅਸੀਂ ਹੁਣ ਦੋ ਹਜ਼ਾਰ ਚੌਵੀ 'ਚ ਚੱਕ ਦਿਆਂਗੇ।
ਹੂੰ ਹੂੰ ਹੂੰ
ਅਤੇ ਜੇ ਸਾਨੂੰ ਜਿਹੜੀਆਂ ਸਹੂਲਤਾਂ ਮਿਲੀ ਜਾਂਦੀਆਂ ਨੇ ਬਹੁਤ ਨੇ ਇੰਨੀਆਂ, ਅਜੇ ਦੋ ਸਾਲ ਹੀ ਹੋਇਆ, ਦੋ ਸਾਲਾਂ 'ਚ ਹੋਰ ਭਗਵੰਤ ਮਾਨ ਕਰ ਵੀ ਕੀ ਦੇਵੇ ਇਕੱਲਾ ਬੰਦਾ ਉਹ।
ਹੂੰ ਹੂੰ
ਅਤੇ ਕੰਮ ਬਹੁਤ ਵਧੀਆ ਹੋਈ ਜਾਂਦੇ ਜੀ,
ਅੱਛਾ, ਵਧੀਆ ਨਜ਼ਾਰਾ ਆ ਗਿਆ।
ਪੂਰਾ ਨਜ਼ਾਰਾ ਹੀ ਹੈ। ਜੇ ਦੋ ਸਾਲ ਹੋ ਗਏ ਅਜੇ ਤੱਕ ਬਿਜਲੀ ਦਾ ਬਿੱਲ ਨਹੀਂ ਆਇਆ, ਲੈਟ ਲਾਈਟ ਚੌਵੀ ਘੰਟੇ ਰਹਿੰਦੀ ਹੈ।
ਹੂੰ
ਜਿਹੜੇ ਆਪਣੇ ਆ ਕਿਸਾਨ ਵੀਰ ਨੇ, ਜਦੋਂ ਮਰਜ਼ੀ ਲੈ ਖੇਤ ਜਾਣ ਤੇ ਸੁੱਚ ਦੱਬਣੀ ਹੈ।
ਹੂੰ
ਲੋਟ ਅੱਗੇ ਤਾਂ ਲੋ- ਭੱਜ ਕੇ ਜਾਂਦੇ ਵੀ ਲਾਈਟ ਆ ਗਈ, ਹੁਣ ਭੱਜ ਕੇ ਜਾਂਦੇ ਨੇ ਵੀ ਅਸੀਂ ਬੰਦ ਕਰ ਆਈਏ।
ਹੂੰ ਤੇ ਹੋ ਗਈ ਖੁੱਡੀਆਂ ਖੁੱਡੀਆਂ ਪਿੰਡ 'ਚ ਹੈਗੀ ਚੱਲ?
ਖੁੱਡੀਆਂ ਖੁੱਡੀਆਂ ਹੋਈ ਪਈ ਹੈ, ਚਾਰੇ ਪਾਸੇ ਹੋਈ ਪਈ ਹੈ ਖੁੱਡੀਆਂ ਖੁੱਡੀਆਂ। ਹਾਂਜੀ।
ਅੱਛਾ, ਆ ਸੁਣਿਆ ਤੁਸੀਂ ਵੀ ਪਿੰਡ ਬੁਰਜ ਢਿਲਵਾਂ ਖੜੇ ਆ, ਚਾਰੇ ਪਾਸੇ ਚਰਚਾ ਜਿਹੜੀ ਆ ਉਹ ਇੱਕੋ ਹੀ ਸੁਣਨ ਨੂੰ ਮਿਲਦੀ ਹੈ ਤੇ ਲੋਕਾਂ ਨੇ ਜਿਹੜੇ ਵਿਚਾਰ ਦਿੱਤੇ ਨੇ ਉਹ ਤੁਹਾਡੇ ਤੱਕ ਪਹੁੰਚਾਏ ਨੇ। ਆਪਣੀ ਰਾਏ ਕਰਿਓ ਕਮੈਂਟਾਂ 'ਚ ਸਾਂਝੀ। ਮਿਲਦੇ ਆ ਇੱਕ ਨਵੀਂ ਸਾਥ ਨਵੀਂ ਵੀਡੀਓ ਦੇ ਨਾਲ। ਧੰਨਵਾਦ।